ਚੰਦ ਪਿੰਡ ਜੰਡੀ ਤੋਂ ਦੰਦ ਦਿਖਾਣ ਆਏ ਸੀ। ਡਾਕਟਰ ਇੱਥੇ ਹੈ ਨਹੀਂ ਹੈ, ਡਾਕਟਰ ਦੀ ਕਿਤੇ ਡਿਊਟੀ ਬਾਹਰ ਲਗਾਈ ਗਈ ਹੈ। ਅਸੀਂ ਬਹੁਤ ਪਰੇਸ਼ਾਨ ਹਾਂ। ਤਿੰਨ ਚਾਰ ਦਿਨ ਹੋ ਗਏ ਮੈਨੂੰ ਚੱਕਰ ਲਾਉਂਦੇ ਹੋਏ ਇੱਥੇ, ਔਰ ਇੱਥੇ ਲਾਈਨਾਂ ਲੱਗੀਆਂ ਹੈਗੀਆਂ ਨੇ, ਕੋਈ ਇੱਥੇ ਬੰਦੋਬਸਤ ਨਹੀਂ ਹੈ। ਕਿਰਪਾ ਕਰਕੇ ਡਾਕਟਰ ਦੀ ਡਿਊਟੀ ਇੱਥੇ ਦੁਬਾਰਾ ਲਾਈ ਜਾਏ ਤੇ ਅਸੀਂ ਆਪਣਾ ਟ੍ਰੀਟਮੈਂਟ ਕਰਾ ਸਕੀਏ।
ਅੱਠ ਨੌਂ ਦਿਨ ਤੋਂ ਆ ਰਹੇ ਹਾਂ ਦੰਦਾਂ ਦੇ ਕਰਕੇ। ਦੰਦਾਂ ਦਾ ਡਾਕਟਰ ਕੋਈ ਨਹੀਂ ਹੈ, ਉਹਦੀ ਡਿਊਟੀ ਬਾਹਰ ਲਗਾ ਰੱਖੀ ਹੈ। ਹੋਰ ਵੀ ਪ- ਲੋ- ਪਿੰਡਾਂ ਦੇ ਲੋਕੀ ਚੌਂਤੇ ਜੰਡੀ ਤੋਂ ਪੰਜ ਸੱਤ ਲੋਕੀ ਆਏ ਹੋਏ ਨੇ ਤੇ ਗਲਬਨ ਨਾਲੇ ਤੋਂ ਵੀ। ਉਹ ਲੋਕੀ ਸਾਰੇ ਖੱਜਲ ਖਰਾਬ ਹੋ ਰਹੇ ਆ ਦੰਦਾਂ ਦਾ ਕਰਕੇ। ਉਹਨਾਂ ਦੀ ਡਿਊਟੀ ਬਾਹਰ ਲਗਾਈ ਹੋਈ ਹੈ ਤਾਂ ਕਿ ਅ, ਦੰਦਾਂ ਦੇ ਡਾਕਟਰ ਦੀ ਡਿਊਟੀ ਬਾਹਰੋਂ ਕੱਟ ਕੇ ਇੱਥੇ ਲਗਾਈ ਜਾਏ ਤਾਂ ਕਿ ਲੋਕਾਂ ਨੂੰ ਖੱਜਲ ਖਰਾਬ ਨਾ ਹੋਣਾ ਪਵੇ। ਕਮਿਊਨਿਟੀ ਸੈਂਟਰ ਹੋਣ ਦੇ ਕਰਕੇ ਲੋਕੀ ਬ- ਲ- ਅ, ਆਸ-ਪਾਸ ਦੇ ਪਿੰਡਾਂ ਦੇ ਲੋਕੀ ਆ ਕੇ ਚਲੇ ਜਾ ਰਹੇ ਨੇ, ਖਰਾਬ ਹੋ ਰਹੇ ਨੇ, ਖੱਜਲ ਖਰਾਬ ਨਾ ਹੋਣ ਤੇ ਉਹਨਾਂ ਦੀ ਡਿਊਟੀ ਇੱਥੇ ਪੱਕੀ ਲਗਾਈ ਜਾਏ ਔਰ ਔਰ ਕਿਸੇ ਡਾਕਟਰ ਦੀ ਡਿਊ- ਡਿਊਟੀ ਜਿਹੜੀ ਹੈ ਬਾਹਰ ਲਗਾਈ ਜਾਏ। ਫਰੀਡਮ ਫਾਈਟਰ ਸਨ ਅ, ਸੰਕਾਰ ਸਿੰਘ ਸ- ਸਲਾਰੀਆ, ਫਰੀਡਮ ਫਾਈਟਰ ਗੰਧਰਵ ਸਿੰਘ ਦਾ ਪੁੱਤਰ, ਇਹ ਤੁਹਾਡੇ ਅੱਗੇ ਬੇਨਤੀ ਕਰਨਾ ਕਿ ਰੋਜ਼ ਜਿਹੜੀ ਖੱਜਲ ਖਰਾਬ ਖਰਾਬੀ ਹੋ ਰਹੀ ਹੈ, ਇਹਨੂੰ ਅ, ਰੋਕਿਆ ਜਾਏ।